ਉਤਪਤ 12 ਅਧਿਆਇ, ਜਦੋਂ ਇੱਕ ਵਚਨ ਪੜ੍ਹਦੇ ਹਾਂ।
ਤਦ ਯਹੋਵਾ ਨੇ ਅਬਰਾਹਾਮ ਨੂੰ ਆਖਿਆ।
ਤਦ ਯਹੋਵਾ ਨੇ ਅਬਰਾਹਮ ਨੂੰ ਆਖਿਆ।
ਤੂੰ ਆਪਣੇ ਦੇਸ਼, ਆਪਣੇ ਸੰਬੰਧੀਆਂ, ਅਤੇ ਆਪਣੇ ਪਿਤਾ ਦੇ ਘਰ ਨੂੰ ਛੱਡ ਕੇ,
ਤੂੰ ਆਪਣਾ ਦੇਸ਼, ਆਪਣੇ ਸੰਬੰਧੀਆਂ ਆਪਣੇ ਪਿਤਾ ਦੇ ਘਰ ਨੂੰ ਛੱਡ ਕੇ ਉਸ ਥਾਂ ਚਲਾ ਜਾ, ਜਿਹੜਾ ਮੈਂ ਤੈਨੂੰ ਵਿਖਾਊਂਗਾ।
ਉਸ ਦੇਸ਼ ਨੂੰ ਚਲਿਆ ਜਾ, ਜੋ ਮੈਂ ਤੈਨੂੰ ਵਿਖਾਵਾਂਗਾ। ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ।
ਮੈਂ ਤੈਨੂੰ ਇੱਕ ਕੀ ਬਣਾਊਂਗਾ?
ਵੱਡੀ ਕੌਮ।
ਨਿਆਣਾ ਇੱਕ ਵੀ ਹੈ ਨਹੀਂ ਅਬਰਾਹਮ ਦੇ, ਹਾਲੇ ਬੱਚਾ ਇੱਕ ਵੀ ਹੈ ਨਹੀਂ। ਤੇ ਪਰ ਪਰਮੇਸ਼ਰ ਕੀ ਕਹਿ ਰਿਹਾ?
ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ।
ਵੱਡੀ ਕੌਮ ਕਿਹੜੀ ਹੁੰਦੀ ਹੈ? ਹੈਂ? ਜਿਹਦੇ ਕੋਈ ਨਿਆਣਾ ਨਾ ਹੋਵੇ। ਵੱਡੀ ਕੌਮ ਹੁੰਦੀ ਕਿ ਜੱਥੇ ਹੀ, ਦੇਸ਼, ਸ਼ਹਿਰ। ਪਰ ਨਿਆਣਾ ਇੱਕ ਵੀ ਨਹੀਂ ਹਾਲੇ ਅਬਰਾਹਮ ਦੇ। ਤੇ ਪਰਮੇਸ਼ਰ ਮਿਲਿਆ, ਕਹਿੰਦਾ, ਚੱਲ ਬਈ, ਛੱਡ ਆਪਣਾ ਸਾਰਾ ਕੁਝ ਤੇ ਮੇਰੇ ਪਿੱਛੇ ਤੁਰ ਪੈ, ਤੈਨੂੰ ਮੈਂ ਇੱਕ ਕੀ ਬਣਾਵਾਂਗਾ? ਵੱਡੀ ਕੌਮ ਬਣਾਊਂਗਾ। ਤੇ ਕੀ ਹੋਇਆ ਅੱਗੇ?
ਅਤੇ ਮੈਂ ਤੈਨੂੰ ਅਸੀਸ ਦਿਆਂਗਾ।
ਕਹਿੰਦਾ, ਮੈਂ ਤੈਨੂੰ ਅਸੀਸ ਦੇਊਂਗਾ।
ਅਤੇ ਮੈਂ ਤੇਰਾ ਨਾਮ ਵੱਡਾ ਕਰਾਂਗਾ।
ਮੈਂ ਤੇਰਾ ਨਾਮ ਵੱਡਾ ਕਰੂੰਗਾ।
ਅਤੇ ਤੂੰ ਬਰਕਤ ਦਾ ਕਾਰਨ ਹੋਵੇਂਗਾ।
ਤੇ ਤੂੰ ਬਰਕਤ ਦਾ ਕਾਰਨ ਹੋਏਗਾ।
ਜੋ ਤੈਨੂੰ ਅਸੀਸ ਦੇਣ,
ਜਿਹੜਾ ਤੈਨੂੰ ਅਸੀਸ ਦੇਗਾ,
ਉਹਨਾਂ ਨੂੰ ਮੈਂ ਅਸੀਸ ਦਿਆਂਗਾ।
ਮੈਂ ਉਹਨਾਂ ਨੂੰ ਅਸੀਸ ਦਊਂਗਾ।
ਅਤੇ ਜੋ ਤੈਨੂੰ ਸਰਾਪ ਦੇਣ,
ਕਹਿੰਦਾ, ਅਬਰਾਹਮ, ਜਿਹੜਾ ਤੈਨੂੰ ਸ਼ਰਾਪ ਦੇਗਾ, ਕਹਿੰਦਾ, ਉਹਨੂੰ ਮੈਂ ਸ਼ਰਾਪ ਦੇ ਦਿਆਂਗਾ।
ਉਹਨਾਂ ਨੂੰ ਮੈਂ ਸਰਾਪ ਦਿਆਂਗਾ।
ਅੱਗੇ।
ਅਤੇ ਤੇਰੇ ਕਾਰਨ, ਹਾਂ, ਧਰਤੀ ਦੀਆਂ ਸਾਰੀਆਂ ਕੌਮਾਂ ਬਰਕਤ ਪਾਉਣਗੀਆਂ।
ਇਹ ਕਿਹਦੇ ਨਾਲ ਗੱਲ ਹੋ ਰਹੀ ਹੈ? ਜਿਹਦੇ ਆਪਣਾ ਇੱਕ ਨਿਆਣਾ ਹੀ ਹੈ ਨਹੀਂ, ਜਿਹਦੇ ਆਪਦੇ ਹਾਲੇ ਇੱਕ ਬੱਚਾ ਹੀ ਹੈ ਨਹੀਂ। ਤੇ ਉਮਰ ਕਿੰਨੀ ਸੀ? 75 ਸਾਲਾਂ ਦੀ। 75 ਸਾਲਾਂ ਦਾ ਸੀ ਅਬਰਾਹਮ, ਬੁੱਢਾ। ਕਈਆਂ ਨੂੰ ਲੱਗਦਾ, ਨਹੀਂ, ਹੁਣ ਸਾਡੀ ਸੇਵਾ ਕਰਨ ਦੀ ਉਮਰ ਥੋੜ੍ਹੀ ਹੈ। ਪਰਮੇਸ਼ਰ 75 ਸਾਲਾਂ ਦੀ ਉਮਰ 'ਚ ਇੱਕ ਬਜ਼ੁਰਗ ਨੂੰ ਕਹਿੰਦਾ ਕਿ ਛੱਡ ਦੇ ਸਾਰਾ ਕੁਝ, ਮੇਰੇ ਪਿੱਛੇ ਚੱਲ, ਜਿਹਦੇ ਕੋਲ ਬੱਚਾ ਵੀ ਹੈ ਨਹੀਂ ਸੀ। ਤੇ ਫਿਰ ਕੀ ਕੀਤਾ ਅਬਰਾਹਮ ਨੇ?
ਸੋ ਯਹੋਵਾ ਦੇ ਵਚਨ ਅਨੁਸਾਰ, ਹਾਂ, ਅਬਰਾਹਾਮ ਚੱਲਿਆ।
ਅਬਰਾਹਮ ਯਹੋਵਾ ਦੇ ਵਚਨ ਅਨੁਸਾਰ ਚੱਲਿਆ।
ਅਤੇ ਲੂਤ ਵੀ ਉਹਦੇ ਨਾਲ ਚੱਲਿਆ। ਜਦੋਂ ਅਬਰਾਹਾਮ ਹਾਰਾਨ ਦੇਸ਼ ਤੋਂ ਨਿਕਲਿਆ, ਉਸ ਸਮੇਂ ਉਹ 75 ਸਾਲ ਦਾ ਸੀ।
ਕਿੰਨੇ ਸਾਲ ਦਾ ਸੀ?
75 ਸਾਲ।
75 ਸਾਲਾਂ ਦਾ ਸੀ। ਪਰਮੇਸ਼ਰ ਕਹਿੰਦਾ, ਵੱਡੀ ਕੌਮ ਬਣਾਊਂਗਾ। ਫਿਰ ਬਣਾਇਆ ਕਿ ਨਹੀਂ ਬਣਾਇਆ? ਪਤਾ ਕਈਆਂ ਨੂੰ ਹੈ? ਬਣਾਇਆ?
ਯੈਸ।
ਕਿੰਨੇ ਸਾਲ ਦੀ ਉਮਰ 'ਚ ਬੱਚਾ ਦਿੱਤਾ? ਕਿੰਨਾ? ਉਤਪਤ ਜਦੋਂ ਪੜ੍ਹਦੇ ਹਾਂ ਆਪਾਂ, 20 ਜਾਂ 21 ਅਧਿਆਇ।
ਪਰਮੇਸ਼ਵਰ ਜੋ ਕਹਿੰਦੇ ਆ, ਉਹ ਕਰਦੇ ਆ। ਜਿਹਨੂੰ ਚੁਣ ਲੈਂਦੇ ਆ, ਉਹਨੂੰ ਛੱਡਦਾ ਨਹੀਂ ਉਹ। ਬਸ ਫਰਕ ਕਿੱਥੇ ਹੈ ਕਿ ਅਸੀਂ ਉਹਦੇ ਚੁਣੇ ਹੋਏ ਚੀਜ਼ ਨੂੰ ਆਪਾਂ ਉਦਾਂ ਹੀ ਜਾਣ ਦਿੰਦੇ ਹਾਂ। ਉਸ ਤਰ੍ਹਾਂ ਹੀ ਜਾਣ ਦਿੰਦੇ ਹਾਂ ਆਪਾਂ ਕਿ ਚਲੋ ਕੋਈ ਗੱਲ ਨਹੀਂ।
ਯਹੋਵਾ ਨੇ ਜਿਵੇਂ ਆਖਿਆ ਸੀ,
ਯਹੋਵਾ ਨੇ ਜਿਵੇਂ ਆਖਿਆ ਸੀ,
ਉਸੇ ਤਰ੍ਹਾਂ ਸਾਰਾ ਉੱਤੇ ਨਜ਼ਰ ਕੀਤੀ।
ਸਾਰਾ ਤੇ ਨਜ਼ਰ ਕੀਤੀ।
ਅਤੇ ਉਸ ਲਈ ਆਪਣੇ ਵਚਨ ਦੇ ਅਨੁਸਾਰ ਕੀਤਾ।
ਪਰਮੇਸ਼ਵਰ ਨੇ ਆਪਣੇ ਵਚਨ ਦੇ ਅਨੁਸਾਰ ਕੀਤਾ। ਕਿਹੜਾ ਵਚਨ? ਜਿਹੜਾ ਉਹਨੂੰ ਪਹਿਲੇ ਦਿਨ ਬੋਲਿਆ ਸੀ। ਕੀ ਕੀਤਾ ਸੀ? ਪਹਿਲੇ ਦਿਨ ਬੋਲਿਆ ਸੀ। ਮੈਂ ਕਿਉਂ ਕਹਿਣਾ ਤੁਹਾਡਾ ਚੁਣਾਵ ਹੋਇਆ? ਕਿਉਂ? ਕਿਉਂਕਿ ਇੱਕ ਆਪਣੇ ਪਰਿਵਾਰ ਦਾ ਜਨ ਹੈ ਜਿਹਦੇ 3 ਸਾਲ ਕੋਈ ਬੱਚਾ ਨਹੀਂ ਹੋਇਆ, ਔਰ ਉਹਦੇ ਘਰ ਦੇ ਵੀ ਉਹਨੂੰ ਕਹਿੰਦੇ ਸੀ, "ਮਹੰਤ ਆ, ਖੁਸਰਾ ਹੈ, ਇਹਦੇ ਨਹੀਂ ਹੋਣਾ।" ਉਹਨੇ ਆਉਣਾ, ਲੇ ਹੈਂਡ ਹੋਣਾ, ਉਸ ਲੇ ਹੈਂਡ ਦੇ ਵਿੱਚ ਰੋਣਾ। ਔਰ ਆਖਿਰ ਤੇ ਅੱਜ ਤੋਂ 11 ਮਹੀਨੇ ਪਹਿਲਾਂ ਕਹਿੰਦੇ ਕਿ ਅਸੀਂ ਕਿੱਦਾਂ ਕਰੀਏ ਹੁਣ, ਸਾਡੇ ਹੋਏਗਾ ਵੀ ਕਿ ਨਹੀਂ? ਕਿਉਂਕਿ ਅਸੀਂ ਜਿਹੜੇ ਸਾਡੇ ਨਾਲ ਆਏ ਉਹਨਾਂ ਦੇ ਉਹ ਹੋ ਗਏ ਆ, ਤੇ ਸਾਨੂੰ ਉਹਨਾਂ ਨੂੰ 2 ਸਾਲ ਹੋ ਗਏ ਆ, ਤੇ ਸਾਡੇ ਨਹੀਂ ਹੋਇਆ ਹਾਲੇ। ਸਾਡੇ ਹੋਊਗਾ ਵੀ ਕਿ ਨਹੀਂ? ਕਿਉਂਕਿ ਸਾਨੂੰ ਰੋਜ਼ ਗੱਲਾਂ ਹੁੰਦੀਆਂ, ਅਸੀਂ ਉਹਨਾਂ ਨੂੰ ਕੀ ਜਵਾਬ ਦਈਏ? ਮੈਂ ਉਹਨਾਂ ਨੂੰ ਕਿਹਾ, ਮੈਨੂੰ ਇੱਕੋ ਗੱਲ ਦਿਓ, ਦੱਸੋ ਕਿ ਸਾਡੇ ਗੁਰੂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਹੀ ਬੱਚਿਆਂ ਨਾਲ ਖੜੇ ਹੋਣਾ ਤੇ ਮੇਰੇ ਸ਼ਬਦਾਂ 'ਚ ਬਣੇ ਰਹੋ, ਕਿਉਂਕਿ ਜਿਹੜੇ ਸ਼ਬਦ ਮੈਂ ਤੁਹਾਨੂੰ ਦਿੱਤੇ, ਉਹ ਬਾਬਾ ਨਹੀਂ ਆ, ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ। ਉਹ ਅਬਰਾਹਮ ਲਈ ਪੱਥਰਾਂ 'ਚੋਂ ਬਾਲਕ ਪੈਦਾ ਕਰ ਸਕਦਾ। ਉਹਨੇ ਕਿਹਾ ਆਪਣੇ ਵਚਨ, ਅਬਰਾਹਮ ਯਾਨੀ ਜਿਹੜਾ ਬੰਦਾ ਉਹਦੇ ਨਾਲ ਬਣਿਆ ਰਿਹਾ, ਉਹਦੇ ਲਈ ਉਹਨੇ ਕੁਝ ਵੀ ਕਰ ਦੇਣਾ, ਜਿਹੜਾ ਉਹਦੀ ਚੋਣ 'ਚ ਬਣਿਆ ਰਿਹਾ। ਕਿਹਦੀ ਚੋਣ 'ਚ? ਹੁਣ ਚੁਣੇ ਤੇ ਗਏ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਨਾਲ, ਤੇ ਸਾਂਝਾਂ ਤੁਹਾਡੀਆਂ ਸਾਰਿਆਂ ਨਾਲ ਹੀ ਆ। ਚੁਣੇ ਗਏ ਤੁਸੀਂ ਮਹਾਅਭਿਸ਼ੇਕ ਦੇ ਨਾਲ, ਪੁਰਾਣਾ ਹਾਲੇ ਤੁਹਾਡੇ ਮਗਰ ਹੀ ਆ, ਤੁਸੀਂ ਛੱਡਿਆ ਹੀ ਨਹੀਂ। ਚੁਣੇ ਗਏ ਤੁਸੀਂ ਪਰਮੇਸ਼ਵਰ ਯਿਸੂ ਮਸੀਹ ਦੇ ਨਾਲ, ਪਾਪ ਤੁਹਾਡੀ ਜ਼ਿੰਦਗੀ ਚੋਂ ਗਿਆ ਨਹੀਂ ਹਾਲੇ। ਪਤੀ ਹੁੰਦਿਆਂ ਵੀ ਤੁਹਾਡੇ ਗਲਤ ਰਿਲੇਸ਼ਨ ਆ, ਪਤਨੀ ਹੁੰਦਿਆਂ ਵੀ ਤੁਹਾਡੇ ਗਲਤ ਰਿਲੇਸ਼ਨ ਆ, ਰੋਂਗ ਰਿਲੇਸ਼ਨ ਤੁਸੀਂ ਛੱਡੇ ਨਹੀਂ।
ਗਲਤ ਬੋਲਣਾ, ਵੇਖਣਾ ਛੱਡਿਆ ਨਹੀਂ, ਉਹਦੀਆਂ ਹਦਾਇਤਾਂ 'ਚ ਨਹੀਂ ਹੈਗੇ। ਇੱਕ ਬੰਦਾ ਮੰਨ ਲਓ ਉਹ ਚੁਣਿਆ ਤੇ ਗਿਆ ਮੌਜੂਦਾ ਪਾਰਟੀ ਦੇ ਵੱਲੋਂ ਐਮਐਲਏ, ਪਰ ਉਹ ਹਾਰ ਸਾਰੀਆਂ ਪਾਰਟੀਆਂ ਤੋਂ ਪਵਾਉਂਦਾ ਫਿਰੇ, ਕੀ ਬਣੇਗਾ ਉਹਦਾ? ਹੈਂ? ਉਹਦਾ ਰੱਦ ਕਰਾ ਦੇਣਾ ਉਹਨਾਂ ਨੇ। ਪਰ ਤੁਸੀਂ ਚੁਣੇ ਗਏ ਆ। ਪਰਮੇਸ਼ਵਰ ਕਹਿੰਦੇ, ਸੱਦੇ ਹੋਏ ਤੇ ਬਹੁਤ ਆ, ਪਰ ਚੁਣੇ ਹੋਏ ਥੋੜ੍ਹੇ।
ਚੁਣੇ ਹੋਏ ਥੋੜ੍ਹੇ।
ਉਸ ਚੋਣ ਚ ਆਉਣਾ ਹੈ। ਕਿਹੜੀ ਚੋਣ ਚ? ਜਿਹਦੇ ਚ ਉਹਨੇ ਚੁਣਿਆ ਹੈ ਕਿ ਮੈਂ ਇਹਦਾ ਬੱਚਾ ਜਦੋਂ ਪੈਦਾ ਕੀਤਾ, ਇਹਨੂੰ ਸੰਤ ਬਣਾਉਣਾ, ਮੈਂ ਇਹਦੇ ਜੀਵਨ ਤੋਂ, ਇਹਦੇ ਘਰ ਤੋਂ ਪਿੰਡ ਬਚਾਉਣਾ, ਇਹਦੇ ਰਿਸ਼ਤੇਦਾਰ ਬਚਾਉਣੇ, ਇਹਦਾ ਆਂਢ ਗੁਆਂਢ ਬਚਾਉਣਾ, ਇਹ ਤੋਂ ਸੇਵਾ ਕਰਾਉਣੀ। ਕਈਆਂ ਤੋਂ ਉਹ ਪੈਸੇ ਨਾਲ ਸੇਵਾ ਕਰਾਉਂਦਾ, ਕਈਆਂ ਤੋਂ ਸਰੀਰ ਮੰਗਦਾ ਉਹ, ਸਰੀਰ ਮੰਗਦਾ ਉਹ ਕਿ ਚੱਲ ਬਈ ਕਰ ਸੇਵਾ, ਲਾ ਟੈਂਟ, ਲਾ ਲੰਗਰਾਂ ਦੇ ਵਿੱਚ, ਚੱਲ ਟ੍ਰੈਫਿਕ 'ਚ ਸੜਕ ਤੇ। ਹੁਣ ਜਿਹੜੀ ਚੋਣ 'ਚ ਤੁਹਾਨੂੰ ਸੱਦਿਆ ਗਿਆ, ਉਹ ਚੋਣ 'ਚ ਤੇ ਤੁਸੀਂ ਆਉਂਦੇ ਨਹੀਂ, ਕਿੱਦਾਂ ਲਏਗਾ ਤੁਹਾਨੂੰ ਉਹ? ਉਹ ਚੋਣ ਜਿਹੜੀ ਤੁਹਾਡੀ ਹੋਈ ਹੈ, ਉਹਨੂੰ ਐਵੇਂ ਨਾ ਜਾਣ ਦਿਓ, ਉਹ ਚੋਣ ਦੇ ਵਿੱਚ ਰਹਿ ਕੇ। ਹੁਣ ਕਈ ਬੰਦੇ ਐ, ਉਹ ਜਿੰਨਾ ਚਿਰ ਯਿਸੂ ਮਸੀਹ ਦੇ ਪਿੱਛੇ ਚੱਲੇ ਨਾ ਚੰਗੀ ਤਰ੍ਹਾਂ ਨਾਲ, ਓਨਾ ਚਿਰ ਪਰਮੇਸ਼ਵਰ ਨੇ ਉਹਨਾਂ ਦਾ ਕੁਝ ਨਹੀਂ ਬਣਨ ਦੇਣਾ। ਉਹਨਾਂ ਨੂੰ ਲੱਗਦਾ ਕਿ ਚਲੋ ਕੋਈ ਨਹੀਂ, 7-10 ਅੰਡੇ ਆਪਣਾ ਕੰਮ ਕਰਾ ਲਓ, ਨਹੀਂ ਹੋਇਆ 10 ਅੰਡੇ ਹੋਰ ਚਲੇ ਜਾਓ। ਪਰ ਉੱਪਰੋਂ ਲਿਖਤ ਹੋਈ ਹੋਈ ਹੈ ਕਿ ਤੁਹਾਨੂੰ ਸਭਨਾ ਕੁਝ ਛੱਡ ਕੇ ਯਿਸੂ ਦੇ ਪਿੱਛੇ ਚੱਲਣਾ ਪੈਣਾ। ਤੇ ਫਿਰ ਚੱਲਣਾ ਚਾਹੀਦਾ ਹੈ। ਕੀ ਕਰਨਾ ਚਾਹੀਦਾ? ਚੱਲਣਾ ਚਾਹੀਦਾ। ਅਗਰ ਨਹੀਂ ਚੱਲਦੇ ਤੇ ਫਿਰ ਤੁਸੀਂ ਉਸ ਚੋਣ ਚੋਂ ਬਾਹਰ ਹੋ ਜਾਣਾ। ਤੇ ਜਿਵੇਂ ਪਹਿਲਾਂ ਜਿਨ੍ਹਾਂ ਨੂੰ ਬੁਲਾਇਆ, ਉਹ ਕਹਿੰਦਾ ਨਲਾਇਕ ਨਿਕਲੇ, ਆਪਾਂ ਉਹਨਾਂ ਨਲਾਇਕਾਂ 'ਚ ਨਹੀਂ ਜਾਣਾ। ਬਸ ਉਹਦੀ ਚੋਣ 'ਚ ਬਣੇ ਰਹੋ। ਉਹਨੂੰ ਡਾਇਲੌਗ ਮਾਰਦੇ ਰਹੇ ਉਹ ਬੱਚੇ ਨੂੰ, ਪਰ ਮੈਨੂੰ ਇਹੀ ਕਹਿੰਦਾ ਰਿਹਾ, ਸਬਰ ਰੱਖ, ਪਰਮੇਸ਼ਵਰ ਜਾਣਦਾ ਹੈ ਸਭ ਕੁਝ, ਤੈਨੂੰ ਦਊਗਾ ਬੱਚੇ। ਉਹਨੇ ਕਨਸੀਵ ਕੀਤਾ, ਕੰਸੀਵ ਕਰ ਲਿਆ, ਉਹਨੇ ਗਵਾਹੀ ਦਿੱਤੀ। ਫਿਰ ਉਹਨੂੰ ਕਹਿੰਦੇ, ਤੇਰੇ ਮਰਿਆ ਹੀ ਹੋਣਾ ਹੈ, ਇਹਨੇ ਨਹੀਂ ਜਨਮ ਲੈਣਾ। ਕਿਉਂ? ਕਿਉਂਕਿ ਦੁਸ਼ਟ ਆਤਮਾ ਸੀ ਪਿੱਛੇ, ਉਹ ਘਰ ਵਾਲਿਆਂ ਸਾਰਿਆਂ ਦੇ ਬੋਲਦੀ ਸੀ। ਪਰ ਜਿਹੜੇ ਸ਼ਬਦਾਂ 'ਚ ਬਣੇ ਰਹੇ, ਆਪਣੀ ਚੋਣ 'ਚ ਬਣੇ ਰਹੇ। ਪਰਸੋਂ ਘਰ ਵਾਲੇ ਕਹਿੰਦੇ ਸੀ, ਤੇਰਾ ਮਰਿਆ ਹੀ ਪੈਦਾ ਹੋਣਾ। ਡਾਕਟਰਾਂ ਦੇ ਗਏ, ਉਹ ਕਹਿੰਦੇ ਵੱਡਾ ਆਪਰੇਸ਼ਨ ਹੋਣਾ, ਤੇਰਾ ਬੇਬੀ ਵੱਡਾ 3.5 ਕਿਲੋ ਦਾ। ਪਰ ਉਹਨਾਂ ਨੂੰ ਕਿਹਾ, ਚਿੰਤਾ ਨਾ ਕਰੋ, 90% ਕੀ 110% ਪਰਮੇਸ਼ਵਰ ਨੇ ਅੱਜ ਤੱਕ ਨਾਰਮਲੀ ਇਸ ਭਵਨ ਦੇ ਅੰਦਰ ਆਪਣੇ ਲੋਕਾਂ ਤੇ ਦਇਆ ਕੀਤੀ, ਉਹਨਾਂ ਦੀਆਂ ਡਿਲੀਵਰੀਆਂ ਹੋਈਆਂ ਔਰ ਤੁਹਾਡਾ ਵੀ ਨਾਰਮਲ ਹੀ ਹੋਏਗਾ। ਤੋ ਐਂਡ ਤੇ ਜਾ ਕੇ ਵੀ ਸਭ ਕੁਝ ਲੱਗਦਾ ਸੀ ਕਿ ਮੁਸ਼ਕਲ ਆ, ਪਰ ਮਹਾ ਅਭਿਸ਼ੇਕ ਦੇ ਪਰਮੇਸ਼ਵਰ ਨੇ ਉਹਨਾਂ ਬੋਲੇ ਗਏ ਸ਼ਬਦਾਂ ਨੂੰ ਪੂਰਾ ਕੀਤਾ। ਡਾਕਟਰ ਕਹਿੰਦੇ ਕਿ ਮੈਂ ਲਾਸਟ ਟੀਕਾ ਲਾਉਣਾ ਸੀ, ਲਾਤਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਵੀ ਲਾਸਟ ਪ੍ਰੇਅਰ ਕੀਤੀ ਹੈ ਬਸ ਕਿ ਚੱਲ ਬੇਬੀ, ਹੁਣ ਤੇਰਾ ਟਾਈਮ ਹੋ ਗਿਆ, ਜਨਮ ਲੈ ਲੈ। ਉਸੇ ਟਾਈਮ ਹੀ ਉਹ ਬੱਚੇ ਨੇ ਜਨਮ ਲਿਆ। 3.5 ਕਿਲੋ weight ਉਹਦਾ। ਪਰਮੇਸ਼ਰ ਨੇ ਸੁੰਦਰ ਬੇਟੀ ਦੇ ਨਾਲ 3-4 ਸਾਲ ਦੇ ਬਾਅਦ ਉਸ ਪਰਿਵਾਰ ਨੂੰ ਬਲੈਸ ਕੀਤਾ। ਕੀ ਲਿਖਿਆ ਉੱਥੇ ਕਿ ਸੱਦੇ ਹੋਏ ਤਾਂ ਬਹੁਤ ਆ, ਪਰ ਚੁਣੇ ਹੋਏ ਥੋੜੇ। ਇਸੇ ਲਈ ਪ੍ਰਚਾਰ ਪੂਰੀ ਦੁਨੀਆ 'ਚ ਕੀਤਾ ਜਾ ਰਿਹਾ ਹੈ। ਕਾਰਡ ਤੁਸੀਂ ਵਾਧੂ ਲੋਕਾਂ ਨੂੰ ਵੰਡਦੇ ਆ, ਪਰ ਜਿਹੜੇ ਚੁਣੇ ਹੋਏ ਆ, ਉਹੀ ਪਰਮੇਸ਼ਰ ਦੇ ਘਰ ਦੇ ਵਿੱਚ ਆਉਂਦੇ ਆ। ਤਾਂ ਤੁਸੀਂ ਚੁਣੇ ਗਏ ਆ, ਇਸ ਲਈ ਆਪਣੇ ਇਸ ਚੋਣ ਦੇ ਵਿੱਚ ਸਦਾ ਬਣੇ ਰਹਿਣਾ। ਜਿਹੜੀਆਂ ਹਦਾਇਤਾਂ ਮਿਲੀਆਂ, ਉਹਨਾਂ ਹਦਾਇਤਾਂ ਦੇ ਵਿੱਚ ਬਣੇ ਰਹਿਣਾ, ਕਾਹਲੇ ਨਹੀਂ ਪੈਣਾ, ਲੇ ਹੈਂਡ 'ਚ ਬਣੇ ਰਹਿਣਾ, ਆਪਣੀ ਵਾਰੀ ਸਿਰ ਹਦਾਇਤਾਂ 'ਚ ਬਣੇ ਰਹਿਣਾ। ਜਦੋਂ ਤੁਹਾਡਾ ਟਾਈਮ ਆਇਆ, ਪਰਮੇਸ਼ਰ ਨੇ ਆਪੇ ਹੀ ਤੁਹਾਨੂੰ ਆਪਣੀ ਵੱਡੀ ਗਵਾਹੀ ਦੇ ਨਾਲ ਖੜਾ ਕਰ ਲੈਣਾ। ਉਠਾਓ ਸਭ ਜਣ ਆਪਣੇ ਹੱਥਾਂ ਨੂੰ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ।
ਯੈਸ, ਯੈਸ, ਯੈਸ। ਬੋਲੋ, ਪਰਮੇਸ਼ਵਰ, ਮੈਂ ਇਸ ਚੋਣ ਦੇ ਲਈ ਤੁਹਾਡਾ ਸ਼ੁਕਰਾਨਾ ਕਰਦਾ, ਜਿਹੜੀ ਚੋਣ ਦੇ ਅੰਦਰ ਤੁਸੀਂ ਮੈਨੂੰ ਰੱਖਿਆ। ਬੋਲੋ, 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 ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦਾ ਮੇਰੇ ਚੁਣਾਵ ਦੇ ਲਈ, ਕਿ ਤੁਸੀਂ ਮੈਨੂੰ ਚੁਣ ਕੇ ਮਹਾਸਾਮਰਥ ਦੇ ਅੰਦਰ ਵੱਡੀਆਂ ਗਵਾਹੀਆਂ ਦੇ ਲਈ।
ਵੱਡੀਆਂ ਗਵਾਹੀਆਂ ਦੇ ਲਈ।
ਉਠਾਓ, ਉਠਾਓ ਸਭ ਜਣ ਆਪਣੇ ਹੱਥਾਂ ਨੂੰ, ਅੱਖਾਂ ਨੂੰ ਬੰਦ ਕਰਦੇ ਹੋਏ ਜ਼ੋਰਦਾਰ ਤਾਲੀਆਂ ਦੇ ਨਾਲ ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ। ਔਰ ਸ਼ੁਕਰਾਨਾ ਕਰੋ ਪ੍ਰਭੂ ਯਿਸੂ ਜੀ ਦਾ, ਜਿਹਦੇ ਨਾਮ 'ਚ ਹੁਣ ਤੁਹਾਡੀਆਂ ਸਭ ਬਿਮਾਰੀਆਂ, ਸਭ ਤੰਗੀਆਂ, ਸਭ ਰੋਗ ਤੁਹਾਨੂੰ ਸਦਾ ਲਈ ਛੱਡ ਕੇ ਚਲੇ ਜਾਣੇ। Yes, yes, yes. ਪਵਿੱਤਰ ਆਤਮਾ ਜੀ, आपका स्वागत है खुदावंद, स्वागत है ਮੇਰੇ ਪਰਮੇਸ਼ਵਰ। ਬੋਲੋ, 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 ਜਿਹੜੇ ਸਵਾਗਤ ਕਰ ਰਹੇ ਹੈ। ਕਿਉਂਕਿ ਜਿਹੜੇ ਜਿਹੜੇ ਸਵਾਗਤ ਕਰ ਰਹੇ ਆ ਜਾਂ ਕਰਦੇ ਆ, ਪਰਮੇਸ਼ਵਰ ਉਹਨਾਂ ਦੇ ਦੁਸ਼ਮਣਾਂ ਨੂੰ ਮਜਬੂਰ ਕਰ ਦੇਗਾ ਸਵਾਗਤ ਕਰਨ ਲਈ। ਲੋਕ ਮਜਬੂਰ ਹੋ ਜਾਣਗੇ ਤੁਹਾਡਾ ਸਵਾਗਤ ਕਰਨ ਲਈ। ਕਿਉਂ? ਕਿਉਂਕਿ ਤੁਸੀਂ ਚੁਣ ਲਏ ਗਏ ਹੋ। ਔਰ ਬੋਲੋ ਪਰਮੇਸ਼ਵਰ ਨੂੰ, ਪਰਮੇਸ਼ਵਰ, ਤੇਰੀ ਮਹਿਮਾ ਕਰਦਾ ਕਿ ਤੂੰ ਮੈਨੂੰ ਚੁਣਿਆ ਵੱਡੀ ਗਵਾਹੀ ਦੇ ਲਈ, ਮੇਰੇ ਜੀਵਨ ਦੇ ਅੰਦਰ ਵੱਡੀ ਚੰਗਾਈ ਦੇ ਲਈ। ਪਰਮੇਸ਼ਵਰ, ਮੈਂ ਤੇਰੀ ਇਸ ਚੋਣ ਦੇ ਵਿੱਚ ਬਣਿਆ ਰਹੂੰਗਾ। ਪਰਮੇਸ਼ਵਰ, ਬੋਲੋ, ਪਵਿੱਤਰ ਆਤਮਾ ਜੀ, ਮੇਰੇ ਜੀਵਨ ਚੋਂ ਉਹ ਸਭ ਚੀਜ਼ਾਂ ਦੂਰ ਕਰ ਦਿਓ ਜਿਹੜੀਆਂ ਮੈਨੂੰ ਮੇਰੀ ਚੋਣ ਤੋਂ ਹਟਾਉਂਦੀਆਂ, ਮੇਰੀ ਗਵਾਹੀ ਤੋਂ ਹਟਾਉਂਦੀਆਂ। ਬੋਲੋ, ਪਵਿੱਤਰ ਆਤਮਾ ਜੀ, ਜਿਹੜਾ ਮੇਰਾ ਮੇਰੇ ਅੰਦਰ ਹੈ, ਉਹ ਸਭ ਕੁਝ ਲੈ ਲਓ, ਆਪਣਾ ਸਭ ਕੁਝ ਦਿਓ। ਬੋਲੋ, ਪਰਮੇਸ਼ਵਰ, ਮੈਂ ਆਪਣੇ ਦਿਲ ਨੂੰ ਖੋਲ੍ਹਦਾ ਤੇਰੀ ਮਹਾਸਾਮਰਥ ਦੇ ਲਈ। ਮੇਰੇ ਪਰਮੇਸ਼ਵਰ, ਅੱਜ ਮਹਾਸਾਮਰਥ ਦੇ ਦੁਆਰਾ ਮੈਨੂੰ ਖਾਸ ਬਣਾਓ। ਬੋਲੋ, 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 ਕਿਉਂਕਿ ਮਹਾ ਅਭਿਸ਼ੇਕ ਅੱਜ ਜਦੋਂ ਤੁਹਾਡੇ ਤੇ ਇੰਪਾਰਟ ਕੀਤਾ ਜਾਣਾ, ਅੱਜ ਤੁਹਾਡੇ ਗੁਪਤ ਰੋਗ ਤੁਹਾਨੂੰ ਛੱਡ ਕੇ ਜਾਂਦੇ ਰਹਿਣੇ ਆ। ਅੱਜ ਗੁਪਤ ਰੋਗ ਤੁਹਾਨੂੰ ਛੱਡ ਕੇ ਜਾਂਦੇ ਰਹਿਣੇ ਆ। ਤੁਹਾਡੇ ਹੱਡੀਆਂ ਦੇ ਰੋਗ, ਤੁਹਾਡੇ ਦਿਲ ਦੇ ਰੋਗ, ਬੱਚਿਆਂ ਦੇ ਰੋਗ, ਦਿਮਾਗ ਦੇ ਰੋਗੀ।